ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਪਾਲ ਸਿੰਘ ਜੀ ਫਰਾਂਸ ਜੀ।
ਹਾਂਜੀ ਹਾਂਜੀ, ਦਾਸ ਬੋਲਦਾ ਜੀ।
ਮੈਂ ਅਕਾਲ ਚੈਨਲ ਦਾ ਹਰਪਾਲ ਸਿੰਘ ਮਖੂ ਅਰਜ਼ ਕਰ ਰਿਹਾ ਜੀ।
ਬਹੁਤ ਖੁਸ਼ੀ ਜੀ ਮਖੂ ਸਾਹਿਬ ਜੀ, ਸਾਡੇ ਦੋਵੇਂ ਵੀਰ ਮਖੂ ਸਾਹਿਬ ਬਹੁਤ ਸਰਗਰਮ ਰਹਿੰਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਯਾਦ ਕੀਤਾ ਜੀ ਸਾਨੂੰ।
ਪਾਲ ਸਾਹਿਬ, ਮੈਂ ਜਾਣਕਾਰੀ ਲੈਣੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ ਦੀਆਂ ਬਰੂਹਾਂ ਤੇ ਕੌਮੀ ਇਨਸਾਫ਼ ਮੋਰਚਾ ਤੁਸੀਂ 2 ਸਾਲ ਤੋਂ ਖੋਲ੍ਹਿਆ ਹੋਇਆ।
ਹਾਂਜੀ।
ਤੇ ਕੱਲ ਜਿਹੜੇ ਉੱਥੇ ਪਤਾ ਲੱਗਾ ਵੀ ਕਾਫੀ ਨੁਕਸਾਨ ਹੋਇਆ ਹੈ, ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਇਹ ਇਕੱਲੀ ਇਕੱਲੀ ਅਖਬਾਰ ਦੇ ਫਰੰਟ ਪੇਜ ਤੇ ਵੀ ਭਾਈ ਪਾਲ ਸਿੰਘ ਫਰਾਂਸ ਸਾਥੀਆਂ ਸਮੇਤ ਗ੍ਰਿਫਤਾਰ, ਹੋਰ ਵੀ ਬੜੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਹਾਂਜੀ,
ਕਾਫੀ ਉੱਥੇ ਮਤਲਬ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ, ਸਿੰਘ ਵੀ ਫੱਟੜ ਹੋਏ, ਦੂਜੇ ਪਾਸੇ ਪਤਾ ਲੱਗਾ ਮੁਲਾਜ਼ਮ ਵੀ ਬੜੇ ਫੱਟੜ ਹੋਏ। ਵੀ ਕੀ ਸਥਿਤੀ ਅੱਜ ਮੋਰਚੇ ਦੀ ਔਰ ਤੁਹਾਨੂੰ ਕਿਉਂ, ਕਿਵੇਂ ਤੇ ਕਿੱਥੋਂ ਗ੍ਰਿਫਤਾਰ ਕੀਤਾ ਗਿਆ, ਇਹ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਬਿਲਕੁਲ ਜੀ, ਮੈਂ 6 ਜਨਵਰੀ ਨੂੰ ਉੱਥੇ ਸੀਗਾ ਪਰਸੋਂ ਰਾਤੀ।
ਜੀ। ਜੀ।
ਫੇਰ ਇਸ਼ਨਾਨ ਪਾਣੀ ਕਰਨ ਅਸੀਂ ਗੁਰਦੁਆਰਾ ਸਾਹਿਬ ਆ ਗਏ।
ਜੀ।
ਜਦੋਂ ਸਵੇਰੇ ਗਏ ਸੀ ਉੱਥੇ ਆਪਣਾ ਮੋਰਚੇ ਦੇ ਵਿੱਚ, ਤੇ ਮੋਰਚੇ ਤੋਂ 200 ਗਜ ਤੇ ਲਾਈਟਾਂ ਪੈਂਦੀਆਂ 7 ਫੇਸ ਦੀਆਂ ਜੀ, ਉਹਨੂੰ ਕਹਿੰਦੇ ਆ ਅੰਬ ਸਾਹਿਬ ਤੋਂ ਅੱਗੇ ਜਾ ਕੇ
ਹਾਂਜੀ, ਜੀ ਬਿਲਕੁਲ ਪੈਂਦੀਆਂ, ਬਿਲਕੁਲ ਜੀ।
ਉਹ ਇਹਨਾਂ ਨੇ ਉੱਥੇ ਬੈਰੀਅਰ ਬਹੁਤ ਲਾਏ ਹੋਏ ਸੀ, ਇਕੱਠੇ ਹੋਏ ਹੋਏ ਸੀ ਦੁਨੀਆ, ਹਨਾ ਜੀ। ਇਹਨਾਂ ਦੇ ਪੁਲਿਸ ਵੱਡੇ ਵੱਡੇ ਮੁਲਾਜ਼ਮ ਬੈਰੀਅਰ ਤੇ ਰੋਕ ਕੇ ਤੇ ਮੈਨੂੰ ਕਹਿੰਦੇ, ਹਾਂਜੀ, ਉੱਦਾਂ ਆਦਰ ਮਾਨ ਨਾਲ ਮੈਨੂੰ ਕਹਿੰਦੇ ਵੀ ਦੱਸੋ।
ਅੱਛਾ ਜੀ। ਹਾਂਜੀ।
ਮੈਂ ਕਿਹਾ ਵੀ ਚੱਲੇ, ਕਹਿੰਦਾ ਕੋਈ ਗੱਲ ਨਹੀਂ, ਗੱਲਬਾਤ ਕਰਦੇ ਆ ਵੱਡਿਆਂ ਨਾਲ ਕਰਕੇ, ਹਨਾ ਜੀ।
ਜੀ।
ਸਾਰੀ ਗੱਲਬਾਤ ਹੁੰਦੀ ਤੇ ਮੈਂ ਕਿਹਾ ਵੀ ਦੱਸੋ ਪ੍ਰੋਬਲਮ ਕੀ, ਕਹਿੰਦੇ ਕੋਈ ਪ੍ਰੋਬਲਮ ਨਹੀਂ, ਇੱਦਾਂ ਕਰੋ ਵੀ ਤੁਸੀਂ ਆਪਣੇ, ਅਸੀਂ ਗੱਡੀ ਮੂਹਰੇ ਲੈ ਜਾਂਦੇ ਸੇਫ ਤੁਹਾਡੀ, ਤੇ ਗੱਡੀ ਕਈ ਵਾਰ ਹੋ ਸਕਦਾ ਕੋਈ ਮੂਹਰੇ ਨਾ ਕੋਈ ਰੋਕੇ।
ਹਾਂਜੀ।
ਤੇ ਮੇਰੇ ਡਰਾਈਵਰ ਨੂੰ ਤੇ ਮੇਰੇ ਸਿੰਘ ਮੂਹਰੇ ਬੈਠਾ ਸੀ, ਇਹਨਾਂ ਦੋਹਾਂ ਨੂੰ ਲਹਾ ਕੇ ਹੋਰ ਗੱਡੀ 'ਚ ਬਿਠਾ ਲਿਆ, ਹਨਾ ਜੀ।
ਜੀ, ਜੀ ਜੀ।
ਤੇ ਮੇਰੇ ਨਾਲ ਇੱਕ ਹੋਰ ਸਿੰਘ ਬੈਠਾ ਸੀ, ਉਹ ਜਥੇਦਾਰ ਦਾ ਮੁਲਾਕਾਤੀ ਵੀ ਪਟਿਆਲੇ ਤੋਂ ਨੇ, ਇੰਦਰਵੀਰ ਸਿੰਘ ਜੀ।
ਜੀ ਜੀ।
ਅਸੀਂ ਦੋਵੇਂ ਗੱਡੀ ਦੇ ਪਿੱਛੇ ਬੈਠੇ ਸੀ, ਸਾਡੇ ਦੋਹਾਂ ਮੁਲਾਜ਼ਮਾਂ ਨੇ ਗੱਡੀ ਭਜਾਈ ਤੇ ਇਹ ਜਿਹੜਾ ਡਰਾਈਵਰ ਗੱਡੀ ਚਲਾਉਂਦਾ ਤੇ ਦੂਆ ਸਿੰਘ ਇੱਕ ਮੂਹਰੇ ਹੋਰ ਬੈਠਾ ਸੀ, ਹਾਂਜੀ।
ਹੂੰ। ਜੀ ਜੀ।
ਇਹਨਾਂ ਨੂੰ ਥਾਣੇ ਵੀ ਲੈ ਗਏ, ਖਰੜ ਜਿਹੜਾ ਹੈਗਾ ਵਾ ਸਦਰ ਥਾਣਾ। ਤੇ
ਬਿਲਕੁਲ, ਖਰੜ ਦੇ ਵਿੱਚ ਤੁਹਾਨੂੰ ਅਰੈਸਟ ਕੀਤਾ ਫਿਰ?
ਨਹੀਂ, ਸਾਨੂੰ ਅਰੈਸਟ ਕੀਤਾ ਮੋਰਚੇ ਤੋਂ ਜੀ। ਹਾਂਜੀ,
ਅੱਛਾ, ਤੁਹਾਨੂੰ ਮੋਰਚੇ 'ਚੋਂ ਅਰੈਸਟ ਕਰਕੇ ਤੇ ਖਰੜ ਥਾਣੇ ਦੇ ਵਿੱਚ ਰੱਖਿਆ ਗਿਆ।
ਮੋਰਚੇ ਤੋਂ 200 ਬਿਲਕੁਲ ਖਰੜ ਥਾਣੇ 'ਚ ਰੱਖਿਆ ਗਿਆ ਜੀ। ਸਾਡੇ ਫੋਨ ਜਦੇ ਜ਼ਬਤ ਕਰ ਲਏ, ਪਹਿਲਾਂ ਫੜਦਿਆਂ ਫੋਨ ਫੜੇ।
ਹੂੰ।
ਤੇ ਮੈਂ ਕਿਹਾ ਵੀ ਤੁਸੀਂ ਕਾਰਨ ਦੱਸੋ, ਕਹਿੰਦੇ ਸਾਨੂੰ ਉੱਤੋਂ ਹੁਕਮ ਆ ਵੀ ਕੋਈ ਵੀ ਬੰਦਾ ਇਹਨਾਂ ਦਾ ਛੱਡਣਾ ਨਹੀਂ। ਹਾਂਜੀ,
ਹੁਕਮ ਕਿਹਦਾ, ਹੁਕਮ ਕਿਹਦਾ, ਇਹ ਵੀ ਦੱਸੋ ਮਾੜਾ ਜਿਹਾ।
ਇਹ ਮਖੂ ਸਾਹਿਬ ਹਜੇ ਤੱਕ ਮੈਨੂੰ ਪੰਜਾਬ 'ਚ ਰਹਿੰਦਿਆਂ ਨੂੰ, ਭਾਰਤ 'ਚ ਰਹਿੰਦਿਆਂ ਨੂੰ ਹਜੇ ਤੱਕ ਹੁਕਮ ਦੀ ਨਹੀਂ ਸਮਝ ਲੱਗੀ ਕਿੱਥੋਂ ਆਉਂਦਾ। ਜਦੋਂ ਅਸੀਂ ਦੋਹਾਂ DGP ਸਾਹਿਬ ਨੂੰ ਮਿਲ ਚੁੱਕੇ ਨੇ, ਪੰਜਾਬ ਦੇ ਨੂੰ ਵੀ ਤੇ ਆਪਣੇ ਨੂੰ ਯੂਟੀ ਦੇ ਨੂੰ ਵੀ, ਗਵਰਨਰ ਸਾਹਿਬ ਨੂੰ ਮਿਲ ਚੁੱਕੇ ਜੀ।
<laughs> ਹਾਂਜੀ। ਜੀ। ਜੀ।
ਚਲੋ ਮਿਨਿਸਟਰਾਂ ਨੂੰ ਤਾਂ ਕਹਿ ਦੇ ਵੀ ਮਿਨਿਸਟਰ ਕਹਿਣਗੇ CM ਨੂੰ, CM ਦਾ ਹੁਕਮ ਆ।
ਜੀ। ਹੂੰ।
ਇੱਕ DGP ਨੂੰ ਨਹੀਂ ਸਮਝ ਲੱਗੀ ਹੁਕਮ ਕੌਣ ਦਿੰਦਾ ਹਜੇ ਤੱਕ।
ਓਕੇ।
ਇੱਥੋਂ ਤੱਕ ਅਸੀਂ ਜਿਹੜਾ ਹਾਈ ਕੋਰਟ ਦਾ ਜੱਜ ਹੈ ਉਹਨੂੰ ਨਹੀਂ ਸਮਝ ਲੱਗੀ, ਉਹ ਕਹਿੰਦਾ ਵੀ ਮੈਂ ਸੋਚ ਕੇ ਦੱਸੂ, ਮੈਨੂੰ ਮੈਂ ਪੁੱਛਣਾ ਪੈਣਾ ਵੀ ਤੂੰ ਕਿਹਨੂੰ ਪੁੱਛਣਾ, ਹੈ ਨਾ ਜੀ?
ਹੂੰ ਜੀ।
ਜਾਂ ਹੋਮ ਸੈਕਟਰੀ ਨੇ ਕਿਹਨੂੰ ਪੁੱਛਣਾ, ਜਾਂ ਡੀਸੀ ਨੇ ਕਿਹਨੂੰ ਪੁੱਛਣਾ, ਜਾਂ ਸੈਸ਼ਨ ਜੱਜ ਨੇ ਕਿਹਨੂੰ ਪੁੱਛਣਾ, ਐਜ਼ ਪਰ ਲਾਅ ਕੰਮ ਕਰਨ।
ਹੂੰ ਹੂੰ ਹੂੰ
ਫਿਰ ਇਹ ਗੈਰ ਕਾਨੂੰਨੀ ਆ।
ਹੂੰ
ਸਾਡੇ ਮੋਰਚੇ ਨੂੰ ਸੁਪਰੀਮ ਕੋਰਟ ਚੋਂ ਬਿਲਕੁਲ ਮਾਨਤਾ ਮਿਲੀ ਆ ਵੀ ਤੁਸੀਂ ਸੁਪਰੀਮ ਚੱਕ ਨਹੀਂ ਸਕਦੇ ਫੋਰਸਫੁਲੀ, ਇਹਦਾ ਨਾਲ ਗੱਲ ਕਰੋ, ਸ਼ਾਂਤਮਈ ਧਰਨਾ।
ਓਕੇ।
ਹਾਂਜੀ, ਇਹ ਬਿਲਕੁਲ ਮਿਲਿਆ ਜੀ।
ਨਹੀਂ, ਸੁਪਰੀਮ ਕੋਰਟ ਵੱਲੋਂ ਤੁਹਾਨੂੰ ਸਟੇ ਮਿਲਿਆ ਹੋਇਆ?
ਇਹਨਾਂ ਕੋਲ ਕੋਈ ਅਧਿਕਾਰ ਹੀ ਨਹੀਂ ਅਰੈਸਟ ਕਰਨ ਦਾ, ਕੋਈ ਕਾਨੂੰਨ ਨਹੀਂ, ਕੋਈ ਸਾਡੇ ਵਾਰੰਟ ਨਹੀਂ, ਡੀਸੀ ਤੋਂ ਵਾਰੰਟ ਪੇਸ਼ ਕਰਨ ਸਾਡੇ ਕੋਲ, ਕਿਉਂਕਿ ਇਹਨਾਂ ਹੇਰਾਫੇਰੀ ਕਰਕੇ ਲੈ ਗਏ ਉੱਥੇ।
ਪਰ ਤੁਸੀਂ ਕੱਲ ਪਤਾ ਲੱਗਾ ਵੀ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਸੀ, ਕੀ ਤੁਹਾਡੀ ਮੋਰਚੇ ਸੁਣਵਾਈ ਨਹੀਂ ਹੋਈ 2 ਸਾਲ ਦੀ ਵੀ ਤੁਹਾਨੂੰ ਅੱਜ ਕੋਠੀ ਦਾ ਘਿਰਾਓ ਕਰਨਾ ਪੈ ਗਿਆ?
ਤੇ ਸਾਨੂੰ ਘਿਰਾਓ ਕਰਨ ਦੀ ਲੋੜ ਕਿਉਂ ਪਈ ਹੈ?
ਹੂੰ
ਦੇਖੋ 2 ਸਾਲ ਹੋ ਗਏ ਆ, ਕਿੰਨੀਆਂ ਠੰਡਾਂ, ਕਿੰਨੀਆਂ ਤਪਸ਼ਾਂ, ਮੀਂਹ ਹਨੇਰੀ ਝੱਖੜ ਵਿੱਚ ਸਾਡੀਆਂ ਮਾਵਾਂ, ਬਜ਼ੁਰਗ ਬੰਦੇ, ਵੀਰ, ਨਿਆਣਿਆਂ ਤੱਕ ਬੈਠੇ ਨੇ।
ਜੀ ਜੀ
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ।
ਜੀ
ਸੀਐਮ ਨੇ ਹਜੇ ਤੱਕ ਇਹ ਨਹੀਂ ਸੋਚਿਆ। ਉਹ ਸੀਐਮ, ਅਸੀਂ ਸਿਰਫ ਕੋਠੀ ਦਾ ਘਿਰਾਓ ਅਸੀਂ ਕੀ ਕਰਨਾ ਸੀ, ਦੇਖਣ ਜਾਣਾ ਸੀ ਵੀ ਉਹ ਕੁਰਸੀ ਕਿਹੜੀ ਆ, ਭੂਤ ਪ੍ਰੇਤ ਕਿਹੜਾ ਚੰਬੜਿਆ ਉਸ ਨੂੰ।
ਹੂੰ
ਜਦੋਂ ਇਹ ਸੀਐਮ ਨਹੀਂ ਸੀ, ਇਹ ਕਹਿੰਦਾ ਵੀ ਮੈਂ ਆ ਜਿਹੜੇ ਜਾਂ ਉਦੋਂ ਭਾਈ ਗੁਰਬਖਸ਼ ਸਿੰਘ ਜੀ ਅੰਬ ਸਾਹਿਬ ਗੁਰਦੁਆਰੇ ਬੈਠੇ ਸੀ ਭੁੱਖ ਹੜਤਾਲ ਤੇ, ਚਾਹੇ ਬਾਪੂ ਸੂਰ ਸਿੰਘ, ਉਹਨਾਂ ਦੇ ਗੋਡੇ ਕੋਲ ਬੈਠ ਕੇ ਚਾਹ ਪਾਣੀ ਪੀਂਦਾ ਸੀ, ਕਹਿੰਦਾ ਵੀ ਹਰੀ ਕਲਮ ਹੁਣੇ ਚੱਲਣੀ ਚਾਹੀਦੀ, ਬੰਦੀ ਸਿੰਘ ਕਿਉਂ ਨਹੀਂ ਰਿਹਾਅ ਹੁੰਦੇ, ਜਦੋਂ ਇਹ ਸੀਐਮ ਨਹੀਂ ਸੀ।
ਹੂੰ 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 ਜੀ ਹੂੰ ਜੀ
ਜਦੋਂ ਇਹ ਸੀਐਮ ਬਣ ਗਿਆ, ਸੀਐਮ ਤੋਂ ਪਹਿਲਾਂ ਇਹ ਵਚਨ ਕਰਦਾ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਕਾਨੂੰਨ ਬਣਨਾ ਚਾਹੀਦਾ ਹੈ, ਬੰਦੀ ਸਿੰਘ ਤੁਰੰਤ ਰਿਹਾਅ ਹੋਣੇ ਚਾਹੀਦੇ, ਨਸ਼ੇ ਬਿਲਕੁਲ ਬੰਦ ਹੋਣੇ ਚਾਹੀਦੇ ਆ, ਹੜਾ ਹੜਾ ਕਰਦੀਆਂ ਗੱਡੀਆਂ ਕਿਉਂ ਤੁਰੀਆਂ ਫਿਰਦੀਆਂ, ਜਦੋਂ ਅਸੀਂ ਲੋਕ ਸੇਵਾ ਕਰਨੀ ਸਾਨੂੰ ਸਿਕਿਉਰਿਟੀ ਦੀ ਲੋੜ ਆ, ਤੇ ਆਪ ਅਸੀਂ ਇਹ ਜਹਾਜ਼ਾਂ 'ਚ ਝੂਟਦੇ ਆ, ਲੋਕ ਪੈਦਲ ਤੁਰੇ ਫਿਰਦੇ, ਇੱਦਾਂ ਦੀਆਂ ਗੱਲਾਂ ਕਰਦੇ ਸੀ ਇਹ।
ਹੂੰ ਹੂੰ ਜੀ ਹੂੰ ਜੀ। ਅੱਛਾ, ਤੁਸੀਂ ਕੁਰਸੀ ਦੇ ਭੂਤ ਵੇਖਣ ਗਏ ਸੋ ਕਿ ਕੁਰਸੀ ਦੇ ਭੂਤ ਕੱਢਣ ਗਏ ਸੋ?
ਅਸੀਂ ਉਹ ਦੇਖਣਾ ਇਹ ਨਹੀਂ। ਦੇਖੋ ਜੀ, ਇਹ ਕੱਢੂਗੀ, ਮੈਂ ਤੇ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਥਰੂ, ਇਹ ਸਾਡੀਆਂ 92 ਲਾਸ਼ਾਂ ਬੈਠੀਆਂ ਨੇ ਉੱਥੇ
ਹੂੰ ਓਕੇ ਜੀ।
ਅਸੈਂਬਲੀ 'ਚ। ਇੱਕ ਬੰਦੇ ਨੇ ਆਪਣਾ ਤਾਮਿਲਨਾਡੂ ਦੀ ਸਰਕਾਰ ਹੈ, ਤਾਮਿਲਨਾਡੂ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਸੀ, ਉਹਨਾਂ ਨੇ ਰਾਜੀਵ ਗਾਂਧੀ ਦੇ ਕਾਤਲ ਜਿਹੜੇ ਸੀਗੇ ਮਤਾ ਪਾਸ ਕਰਕੇ ਅਸੈਂਬਲੀ ਦੇ ਵਿੱਚ ਉਹਨੂੰ ਛੁਡਾਇਆ।
ਹੂੰ ਜੀ ਜੀ
ਇਹ ਹੁਣ 92 ਲਾਸ਼ਾਂ, ਇਹ ਕਹਿਣਾ ਚਾਹੁੰਦੇ ਵੀ ਜੇ 92 ਲੋਕ ਬਿਠਾ ਸਕਦੇ, ਲੋਕ ਲਾਹੁਣਾ ਵੀ ਜਾਣਦੇ ਆ। ਅਸੀਂ ਉਹ ਮੈਸੇਜ ਦੇਣਾ ਚਾਹੁੰਦੇ ਸੀ ਸੀਐਮ ਨੂੰ ਲੋਕਾਂ ਦਾ ਵੀ ਲੋਕ ਸ਼ਕਤੀ ਮੂਹਰੇ ਕੋਈ ਦੁਨੀਆ ਦੀ ਤਾਕਤ ਸ਼ਕਤੀ ਖੜਦੀ ਨਹੀਂ।
ਹੂੰ ਹੂੰ ਜੀ
ਅਸੀਂ ਤੈਨੂੰ ਉਹ ਦੱਸਣਾ ਚਾਹੁੰਦੇ ਆ ਵੀ ਜਦੋਂ ਤੂੰ ਆਹ ਪੁਰਾਣਾ ਜਦੋਂ ਸੀਐਮ ਨਹੀਂ ਸੀ, ਤੂੰ ਕਿੱਦਾਂ ਦੇ ਵਾਅਦੇ ਕੀਤੇ ਲੋਕਾਂ ਦੇ, ਕਿਉਂ ਨਹੀਂ?
ਹੂੰ
ਜਾਂ ਤੂੰ ਕਹਿ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਦੇਣੀ, ਮੈਂ ਨਹੀਂ ਕਾਨੂੰਨ ਬਣਨ ਦੇਣਾ, ਜਾਂ ਤੂੰ ਕਹਿ ਬੰਦੀ ਸਿੰਘ ਸਾਡੇ ਸਿੱਖ ਹੀ ਨੇਗੇ, ਮੈਂ ਛੱਡਣ ਲਈ ਕੁਛ ਨਹੀਂ ਕਰਨਾ।
ਹੂੰ ਕੱਲ ਆਗੂ ਕਹਿ ਰਹੇ ਨੇ ਵੀ ਇੱਕ ਨਵੀਂ ਬੇਅਦਬੀ ਹੋ, ਕੱਲ ਉੱਥੇ ਆਗੂਆਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵੀ ਇੱਕ ਨਵੀਂ ਬਰਗਾੜੀ ਵਾਲਾ ਕਾਂਡ ਵਾਪਰ ਚੱਲਾ ਸੀ, ਇੱਕ ਨਵੀਂ ਬੇਅਦਬੀ ਹੋਣ ਜਾ ਰਹੀ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਧੇ ਗੋਲੇ, ਕਿਉਂਕਿ ਇਹ ਆਗੂਆਂ ਦਾ ਕਹਿਣਾ ਹੈ, ਵੀਡੀਓ ਵਾਇਰਲ ਹੋ ਰਹੀਆਂ ਵੀ ਆਗੂਆਂ ਨੇ ਕਿਹਾ ਵੀ ਸਿੱਧੇ ਜਿਹੜੇ ਜਿੱਥੇ ਪਾਠ ਚੱਲ ਰਿਹਾ ਸੀ ਉੱਥੇ ਗੋਲੇ ਚਲਾਏ ਗਏ, ਤੇ ਜੇ ਉੱਥੇ ਪਾਠ ਖੰਡਿਤ ਹੋ ਜਾਂਦਾ ਤੇ ਜ਼ਿੰਮੇਵਾਰ ਕੌਣ ਸੀ?
ਉਹ ਤਾਂ ਜੀ ਜਿਹੜੀ ਇਹਨਾਂ ਦੀ ਨੀਤੀ ਪਾਲਿਸੀ ਹੈ ਵੀ ਇਹਨਾਂ ਨੂੰ ਸਿੱਖਾਂ ਨੂੰ ਭਜਾ ਦਿਓ, ਛੱਡ ਦੇਣ ਮੁਲਕ, ਖਤਮ ਕਰ ਦਿਓ।
ਹੂੰ ਜੀ,
ਉਹਨਾਂ ਨੂੰ ਖੰਡਿਤ ਪਾਠ ਕੀ ਗੁਰੂ ਗ੍ਰੰਥ ਸਾਹਿਬ ਤਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਪਿਆਰ ਕਰਦੇ ਨੇ, ਉਹਨਾਂ ਨੂੰ ਦੁੱਖ ਹੋਊਗੀ, ਤਕਲੀਫ ਹੋਊਗੀ, ਪਰੇਸ਼ਾਨੀ ਹੋਊਗੀ।
ਹਾਂ, ਹੂੰ
ਇਹਨਾਂ ਨੂੰ ਸਾਰੇ ਪ੍ਰਸ਼ਾਸਨ ਨੂੰ ਪਤਾ ਸੀ ਇੱਥੇ ਗੁਰੂ ਗ੍ਰੰਥ ਸਾਹਿਬ ਕਿੰਨੀ ਦੂਰ ਆ, ਵੱਧ ਤੋਂ ਵੱਧ 10, 15, 20 ਗਜ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਜਿੱਥੇ ਉਹਨਾਂ ਬੈਰੀਅਲ ਆ।
ਹੂੰ ਹੂੰ ਹੂੰ
ਇਹਨਾਂ ਨੂੰ ਸਾਰਾ ਪਤਾ ਵੀ ਅਸੀਂ ਇਹ ਗੋਲੇ ਕਿੱਥੇ ਮਾਰ ਰਹੇ ਅੱਥਰੂ ਗੈਸ ਦੇ, ਅਸੀਂ ਬੁਛਾੜਾਂ ਪਾਣੀ ਦੀਆਂ ਕਿਉਂ ਛੱਡ ਰਹੇ ਆ, ਇਹਨਾਂ ਨੂੰ ਸਾਰਾ ਪਤਾ।
ਹੂੰ
ਇਹ ਜਾਣਬੁੱਝ ਕੇ ਕੀਤਾ। ਪਹਿਲਾਂ ਉਕਸਾ ਦਿੰਦੇ ਆ, ਰੋੜੇ ਵੱਟੇ ਮਾਰਦੇ ਇੱਕ ਦੂਸਰੇ ਦੇ, ਫਿਰ ਸ਼ੁਰੂ ਕਰਾ ਦਿੰਦੇ ਆ, ਤੇ ਫਿਰ ਇਹ ਚਾਹੁੰਦੇ ਆ ਵੀ ਕਿਸੇ ਤਰੀਕੇ ਦਾ ਮੋਰਚਾ ਖੰਡਿਤ ਖਰਾਬ ਖਤਮ ਹੋ ਜਾਏ, ਬੰਦ ਹੋ ਜਾਏ ਮੋਰਚਾ, ਲੋਕ ਉੱਠ ਖੜੋਣ ਤੇ ਗੁਰੂ ਲੋਕ ਕਹਿਣ ਵੀ ਇਹਨਾਂ ਨੇ ਤਾਂ ਮੋਰਚੇ ਪ੍ਰਬੰਧਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ।
ਹੂੰ ਹੂੰ ਹੂੰ
ਇੱਦਾਂ ਦਾ ਇਹ ਮੈਸੇਜ ਦੇਣਾ।
ਓਕੇ, ਵੀ ਤੁਸੀਂ ਸ਼ਾਂਤਮਈ ਚਲਾ ਰਹੇ ਸੀ, ਤੁਹਾਨੂੰ ਲੱਗ ਰਿਹਾ ਵੀ ਖੱਲਲ ਉਹਨਾਂ ਵੱਲੋਂ ਪਾਇਆ ਗਿਆ, ਪ੍ਰਸ਼ਾਸਨ ਵੱਲੋਂ ਪਾਇਆ ਗਿਆ, ਤੁਹਾਡਾ ਕਹਿਣਾ ਇਹ ਆ?
ਨਹੀਂ ਤਾਂ ਜਦੋਂ ਇਹਨਾਂ ਨੇ ਬਿਲਕੁਲ ਜੀ ਇੱਕ ਵਾਰੀ ਨਹੀਂ, ਅੱਗੇ ਵੀ ਪਾ ਚੁੱਕੇ ਜੀ, ਕਈ ਵਾਰੀ ਪਾ ਚੁੱਕੇ ਆ।
ਹੂੰ ਓਕੇ।
ਇਹ ਪਾਉਂਦੇ ਆ ਤਾਂ ਕਿ ਜਿਹੜੀ ਸ਼ਾਂਤਮਈ ਢੰਗ ਨਾਲ ਵੀ ਇਹ ਮੋਰਚਾ ਲੱਗਾ ਹੋਇਆ ਇਹਨੂੰ ਸਫਲਤਾ ਨਾ ਮਿਲ ਸਕੇ।
ਹੂੰ
ਇਹ ਬੜੇ ਦੁਖਦਾਈ ਗੱਲ ਆ।
ਸਿੰਘ ਤਾਂ ਨਹੀਂ ਫੱਟੜ ਹੋਏ ਫਰਾਂਸ ਸਾਹਿਬ ਉੱਥੇ?
ਦੇਖੋ ਥੋੜੇ ਬਾਰੇ ਮਾੜਾ ਮੋਟਾ ਤਾਂ ਹੁੰਦੀ ਆ ਜਦੋਂ ਇੱਦਾਂ ਦਾ ਕੰਮ ਹੁੰਦਾ ਵਾ ਵੀ ਬਚਾਅ ਹੋ ਗਿਆ, ਗੁਰੂ ਦੀ ਕਿਰਪਾ ਹੋ ਗਈ ਆ, ਇਹਨਾਂ ਨੂੰ ਕਸਰ ਕੋਈ ਨਹੀਂ।
ਹੂੰ ਹੂੰ ਹੂੰ
ਜਦੋਂ ਤੁਸੀਂ ਅੱਥਰੂ ਗੈਸ ਦਾ ਗੋਲਾ ਜਾਂ ਪਾਣੀ ਦੀ ਬੁਛਾੜ, ਮਾੜਾ ਬਜ਼ੁਰਗ ਬੰਦਾ ਕਿੱਥੇ ਚੱਲੂਗਾ ਐਡੀ ਬੁਛਾੜ ਜਿਹੜੀ ਉਹਦੀ ਮਾਰ ਚ ਆ ਜਾਊਗਾ।
ਅੱਖਾਂ ਵੀ ਚਲੇ ਜਾਂਦੀਆਂ, ਆਪਾਂ ਵੇਖਦੇ ਹਾਂ ਇੱਥੇ ਹਰੇ ਬਾਰਡਰ ਤੇ ਜਿਹੜੀ ਕਿਸਾਨ ਆਗੂ ਬੈਠੇ ਨੇ, ਬਹੁਤੇ ਕਿਸਾਨ ਆਗੂ ਦੀਆਂ ਉਹ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਅੱਖਾਂ ਵੀ ਚਲੇ ਗਈਆਂ, ਰੋਸ਼ਨੀ ਚਲੇ ਗਈ ਏ।
ਹਾਂਜੀ, ਬਿਲਕੁਲ ਚਲੇ ਜਾਂਦੀ। ਇਹ ਤਾਂ ਚਲੋ ਉੱਥੇ ਜਿਹੜੇ ਬੰਦੇ ਸੀ ਥੋੜ੍ਹੇ ਜਿਹੇ ਅਲਰਟ ਸੀ, ਗੁਰੂ ਨੇ ਕਾਲ ਗੁਰੂ ਗ੍ਰੰਥ ਸਾਹਿਬ ਦਾ ਇੰਨੇ ਚਿਰ ਤੋਂ ਪ੍ਰਕਾਸ਼ ਆ, ਮਾਲਕ ਨੇ ਕਿਰਪਾ ਕੀਤੀ, ਬਚਾਅ ਹੋ ਗਿਆ, ਜਾਣੀ ਇਹਨਾਂ ਨੂੰ ਕੋਈ ਕਸਰ ਨਹੀਂ।
ਜਿੱਥੇ ਕਲਾ ਵਰਤ ਰਹੀ ਗੁਰੂ ਦੀ।
ਦੂਸਰੀ ਜਦੋਂ ਇਹ ਲੀਡਰਲੈਸ ਇਹਨਾਂ ਨੇ ਜਾਣਬੁੱਝ ਕੇ ਕੀਤਾ ਵੀ ਜਿੰਨੇ ਵੀ ਇੱਕ ਸਾਡੇ ਬੰਦੇ ਸੀ ਪ੍ਰਬੰਧਕ, ਇਹਨਾਂ ਨੇ ਸਾਰੇ ਅਰੈਸਟ ਕਰ ਲਏ, ਕਿਸੇ ਨੂੰ ਕਿਸੇ ਬੰਨੇ, ਕਿਸੇ ਨੂੰ ਕਿਤੇ ਅਰੈਸਟ ਕਰ ਲਿਆ।
ਹੂੰ ਜੀ।
ਤੇ ਜਦੋਂ ਬੰਦੇ ਇਹਨਾਂ ਨੇ ਅਰੈਸਟ ਤਾਂ ਹੀ ਕੀਤੇ ਆ ਵੀ ਇੱਕ ਕਮਾਂਡ ਰਾਏ ਕਰ ਸਕਣ।
ਫਿਰ ਛੱਡਿਆ ਕਦੋਂ ਤੁਹਾਨੂੰ, ਛੱਡਿਆ ਕਦੋਂ ਫਰਾਂਸ ਸਾਹਿਬ ਤੁਹਾਨੂੰ, ਆਗੂਆਂ ਨੂੰ ਛੱਡਿਆ ਕਦੋਂ ਜੀ ਫਿਰ?
ਹਾਂਜੀ, ਮੋਸਟਲੀ ਸਾਰਿਆਂ ਨੂੰ ਸ਼ਾਮ ਨੂੰ ਛੱਡ ਦਿੱਤਾ, ਕਿਸੇ ਨੂੰ ਲੇਟ, ਕਿਸੇ ਨੂੰ ਪਹਿਲਾਂ ਛੱਡ ਦਿੱਤਾ। ਇਹਨਾਂ ਨੇ ਨਾਕੇ ਲਾ ਕੇ ਕੋਈ ਵੀ ਹੋਰ ਆਗੂ ਉੱਥੇ ਜਾਣ ਨਹੀਂ ਦਿੱਤਾ, ਗੱਡੀਆਂ ਰੋਕ ਦਿੱਤੀਆਂ, ਰਸਤੇ 'ਚ ਕਾਫਲੇ ਰੋਕ ਦਿੱਤੇ ਕਿ ਉੱਥੇ ਇਕੱਠ ਨਾ ਹੋਵੇ।
ਅੱਛਾ ਜੀ। ਹੂੰ ਜੀ।
ਪਹਿਲਾਂ ਇਹਨਾਂ ਨੇ ਰਾਤ ਨੂੰ ਗੱਲਬਾਤ ਕਰ ਲਈ ਵੀ ਤੁਸੀਂ 34 ਸੈਕਟਰ ਤੱਕ ਚਲੇ ਜਾਓ, ਕੋਈ ਗੱਲ ਨਹੀਂ, ਤੁਸੀਂ ਆਪਦਾ ਪ੍ਰੋਟੈਸਟ ਕਰ ਲਓ। ਲੋਕ ਜਿਹੜੇ ਭਰੋਸੇ 'ਚ ਆ ਗਏ ਵੀ ਇਹਨਾਂ ਨੇ ਕੁਛ ਨਹੀਂ ਕਰਨਾ।
ਓਕੇ। ਹੂੰ
ਉਹਨਾਂ ਦੀ ਪਲਾਨ ਇਹ ਸੀ ਵੀ ਜਿੱਥੇ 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 ਹੋਣ ਇਹਨਾਂ ਨੂੰ ਅਰੈਸਟ ਕਰ ਲਓ ਜਾਂ ਘਰਾਂ 'ਚ ਅਰੈਸਟ ਕਰ ਲਓ, ਚਾਹੇ ਕੋਈ ਗੁਰਦਾਸਪੁਰ ਸੀ, ਗੁਰਿੰਦਰ ਸਿੰਘ ਬਾਜਵਾ ਜੀ ਸਾਡੇ ਪ੍ਰਬੰਧਕ ਨੇ, ਚਾਹੇ ਆਪਣੇ ਹੋਰ ਸਿੰਘ ਸੀਗੇ ਦੂਰ ਦੂਰ ਦੇ, ਉਹਨਾਂ ਨੇ ਘਰਾਂ 'ਚ ਹੀ ਅਰੈਸਟ ਕਰ ਲਏ।
ਹੂੰ ਜੀ।
6 ਤਰੀਕ ਨੂੰ ਕਰ ਲਏ ਤਕਰੀਬਨ
ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ, ਤਰਸੇਮ ਸਿੰਘ ਨੂੰ ਘਰੇ ਅਰੈਸਟ ਕੀਤਾ।
ਉਹਨਾਂ ਨੂੰ ਵੀ ਸਾਰਿਆਂ ਨੂੰ ਕੀਤਾ ਜਿੱਥੇ ਜਿੱਥੇ। ਨਹੀਂ, ਮੇਰਾ ਕਹਿਣ ਦਾ ਮਤਲਬ ਜਿਹੜੇ ਤਾਲਮੇਲ ਕਮੇਟੀ ਦੇ ਮੈਂਬਰ ਸੀਗੇ ਉਹਨਾਂ ਨੂੰ ਘਰਾਂ 'ਚੋਂ ਉਹਨਾਂ ਨੂੰ 6 ਤਰੀਕ ਨੂੰ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਵੀ ਕਿਤੇ ਉੱਥੇ ਜਾ ਕੇ ਜਾਣ ਨਾ।
ਓਕੇ, ਜਿਹੜੇ ਮੇਨ ਕਮੇਟੀ ਦੇ ਮੈਂਬਰ ਜੀ। ਤੇ ਕਹਿੰਦੇ ਮੁਲਾਜ਼ਮ ਵੀ ਕਾਫੀ ਫੱਟੜ ਹੋਏ ਨੇ ਪੰਜਾਬ ਪੁਲਿਸ ਦੇ, ਚੰਡੀਗੜ੍ਹ ਪੁਲਿਸ ਦੇ।
ਇਹ ਲੋਕ ਦੇਖੋ ਜੀ, ਦੇਖੋ ਜੀ, ਜਦੋਂ ਇਹਨਾਂ ਨੇ ਜਦੋਂ ਸ਼ਰਾਰਤ ਨਾਲ ਕੋਈ ਲੜਾਈ ਕਰਨੀ, ਪਰਮਾਤਮਾ ਅਕਾਲ ਪੁਰਖ ਦੇਖਦਾ ਤਾਂ ਕਿਸੇ ਦੇ ਕਿਸੇ ਦੇ ਲੱਗੂਗੀ ਨਾ। ਹਾਂਜੀ, ਜੇ ਸ਼ਾਂਤਮਈ ਢੰਗ ਨਾਲ ਜੇ ਪ੍ਰੋਟੈਸਟ ਹੋਣ ਦੇ ਦਿੰਦੇ ਲੋਕ, ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਕੌਮੀ, ਇਹ ਚਾਹੁੰਦੇ ਨਹੀਂ ਸੀ ਲੋਕ ਕੌਮੀ ਇਨਸਾਫ਼ ਮੋਰਚੇ ਦੀ ਲੋਕ ਸ਼ਕਤੀ ਦੇਖ ਸਕਦੇ।
ਹੂੰ ਹੂੰ
ਲੋਕ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਬਣਾਉਣ ਪ੍ਰਤੀ, ਬੰਦੀ ਸਿੰਘਾਂ ਦੀ ਰਿਹਾਈ ਪ੍ਰਤੀ, ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਉਹਦੀ ਰੋਕਣ ਪ੍ਰਤੀ ਲੋਕ ਸੰਗਤਾਂ ਕਿੰਨੀਆਂ ਚਿੰਤਤ ਨੇ, ਕਿੰਨੀਆਂ ਫਿਕਰਮੰਦ ਨੇ।
ਹਾਂਜੀ
ਇਹ ਚਾਹੁੰਦੇ ਨਹੀਂ ਸੀ ਵੀ ਜਿਹੜਾ ਮੀਡੀਆ ਵਾ, ਪਬਲਿਕ ਦੁਨੀਆ ਦੂਸਰੀ ਦੇਖੇ ਵੀ ਆਹ ਲੋਕ ਇੰਨੇ ਨੇ ਉਹ ਤੇ।
ਜੀ
ਇਹ ਕਾਰਨ ਸੀਗਾ। ਉਹਨਾਂ ਨੇ ਇਹਨੂੰ ਤਾਰਪੀਡੋ ਕਰਨ ਦੀ ਸਾਰੇ ਹੱਥ ਕੰਡੇ ਵਰਤੇ ਜਿਹੜੀ ਇਹ ਵਰਤ ਸਕਦੇ। ਪਹਿਲੀ ਗੱਲ ਤੇ ਗੈਰ ਕਾਨੂੰਨੀ ਜੇ ਹੁਣ ਸਾਰਿਆਂ ਨੂੰ ਅਰੈਸਟ ਕੀਤਾ ਜਾਂ ਮੈਨੂੰ ਕੀਤਾ, ਇਹਨਾਂ ਨੇ ਕਿਹੜੇ ਮੇਰੇ ਵਾਰੰਟ ਸ਼ੋਅ ਕੀਤੇ?
ਜੀ।
ਕਿਹੜੇ ਗੈਰ ਕਾਨੂੰਨੀ ਇਲਾਕੇ ਥਾਣੇ 6:30 6:35 ਤੇ ਉੱਥੇ ਮੈਨੂੰ ਕਿਹਾ ਤੁਸੀਂ ਚਲੇ ਜਾਓ ਜੀ। ਆਹ ਹਾਲਾਤ।
ਕੋਈ ਥਾਣੇ 'ਚ ਮਿਸਬਿਹੇਵ, ਕੋਈ ਟੌਰਚਰ ਤਾਂ ਨਹੀਂ ਕੀਤਾ ਗਿਆ ਕਿਸੇ ਆਗੂ ਨੂੰ?
ਨਹੀਂ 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 ਨਹੀਂ, ਕੋਈ ਟੌਰਚਰ ਨਹੀਂ ਕੀਤਾ, ਕੋਈ ਟੌਰਚਰ ਨਹੀਂ ਕੀਤਾ।
ਹੂੰ
ਉੱਥੇ ਮਿਸਬੇਵੇ ਨੇ ਕੀ ਕਰਨਾ, ਕਮਰਾ ਦੇਤਾ, ਅਸੀਂ ਬੈਠੇ ਰਹੇ ਕਮਰੇ 'ਚ, ਹੋਰ ਅਸੀਂ ਕੀ ਕਰ ਸਕਦੇ, ਹੈ ਨਾ ਜੀ।
ਹੂੰ ਅੱਜ ਦੀ ਸਥਿਤੀ ਕੀ ਹੈ ਫਰਾਂਸ ਸਾਹਿਬ, ਸਾਡੇ ਦਰਸ਼ਕਾਂ ਨੂੰ ਦੱਸੋ, ਕੌਮੀ ਇਨਸਾਫ਼ ਮੋਰਚੇ ਦੀ ਅੱਜ ਦੀ ਸਥਿਤੀ ਕੀ ਹੈ? ਚੜ੍ਹਦੀ ਕਲਾ 'ਚ, ਢਹਿੰਦੀ ਕਲਾ 'ਚ, ਅੱਜ ਦੀ ਸਥਿਤੀ ਕੀ ਹੈ?
ਹਾਂ, ਕਿਰਪਾ ਜੀ ਕਿਰਪਾ। ਜਿੱਦਾਂ ਅਸੀਂ ਤਾਂ ਬੇਨਤੀ ਇਹ ਕਰਨੀ ਚਾਹੁੰਦੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ ਸ਼ਾਂਤਮਈ ਢੰਗ ਨਾਲ।
ਜੀ।
ਸਾਡਾ ਜਿਹੜਾ ਹੱਕ ਆ, ਸੰਵਿਧਾਨਕ ਹੱਕ ਆ ਰੋਸ ਮਾਰਚ ਕਰਨ ਦਾ, ਮੰਗ ਰੱਖਣ ਦਾ।
ਹੂੰ ਹੂੰ
ਜਦੋਂ ਕੋਈ ਵੀ ਸਾਡੇ ਚਾਰੇ ਸਾਰੇ ਖਤਮ ਹੋ ਜਾਂਦੇ, ਕੋਈ ਸੁਣਦਾ ਨਹੀਂ, ਤੇ ਸਾਡੇ ਕੋਲ ਇੱਕ ਨਾਗਰਿਕ ਹੈ, ਸਾਡੇ ਕੋਲ ਹੱਕ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਹੈ, ਚਾਹੇ ਉਹ ਰਾਸ਼ਟਰਪਤੀ ਹੈ, ਚਾਹੇ CM ਹੈ, ਜਾਂ ਕੋਈ ਵੀ ਆ, ਅਸੀਂ ਰੋਸ ਉਹਦੇ ਪ੍ਰਤੀ ਲੋਕਾਂ ਵਿੱਚ ਕਰ ਸਕਦੇ, ਸੜਕ ਤੇ ਉਤਰ ਕੇ ਕਰ ਸਕਦੇ, ਅਸੀਂ ਕਰ ਰਹੇ ਹਾਂ ਜੀ।
ਹੂੰ ਜੀ ਹੂੰ ਬਿਲਕੁਲ ਜੀ। ਪਿਛਲੇ ਦਿਨਾਂ 'ਚ ਆਪਾਂ ਵੇਖਦੇ ਹਾਂ ਦਿੱਲੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਹੋਰ ਆਗੂ ਸਾਹਿਬਾਨਾਂ ਦੀ ਗ੍ਰਿਫਤਾਰੀ ਹੁੰਦੀ, ਤੇ ਪੰਜਾਬ ਦੇ ਕੈਬਨਿਟ ਮਿਨਿਸਟਰ ਜਿਹੜੇ ਨੇ, ਪੰਜਾਬ ਦੇ ਜਿਹੜੇ 92 MLA ਜਿਨ੍ਹਾਂ ਦੀ ਤੁਸੀਂ ਗੱਲ ਕਰ ਚੁੱਕੇ ਹੋ, ਭਾਵੇਂ ਤੁਸੀਂ ਲਾਸ਼ਾਂ ਕਿਹਾ, ਉਹਨਾਂ ਨੇ ਬੈਰੀਕੇਡ ਤੋੜਦੀਆਂ ਜਿਹੜੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਉਹ ਬੈਰੀਕੇਡਿੰਗ ਤੋੜ ਰਹੇ ਨੇ ਚੰਡੀਗੜ੍ਹ ਪੁਲਿਸ ਦੇ ਨਾਲ ਪੂਰਾ।
ਹਰਪਾਲ ਸਿੰਘ ਜੀ, ਮੈਂ ਲਾਸ਼ਾਂ ਤਾਂ ਕਹਿ ਰਿਹਾ ਜੀ, ਜੇ ਇਸ ਮਨੁੱਖ ਤੋਂ ਕੋਈ ਆਸ ਹੀ ਨਹੀਂ ਗੀ ਲੋਕਾਂ ਨੂੰ।
ਹੂੰ ਹੂੰ ਜੀ
ਤੁਸੀਂ ਦੱਸੋ ਵੀ ਜੇ 92 ਲਾਸ਼ਾਂ, ਮੈਂ ਤਾਂ ਕਹਿ ਰਿਹਾ, ਇਹਨਾਂ ਨੇ ਪੰਜਾਬ ਲਈ ਭਲੇ ਲਈ, ਡਿਵੈਲਪਮੈਂਟ ਲਈ ਕੀ ਕੀਤਾ?
ਹੂੰ
ਇਹਨਾਂ ਨੇ ਤੁਹਾਡੇ ਸਾਹਮਣੇ ਤੁਹਾਨੂੰ ਸਾਰਾ ਪਤਾ, ਇਹਨਾਂ ਨੇ ਲਾਰੇ ਲਾਏ ਨਹੀਂ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਪੈਨਸ਼ਨ ਮਿਲੂ, ਕਿਹਨੂੰ ਦਿੱਤੀ ਹੈ? ਇਹਨਾਂ ਨੇ ਕਿਹਾ ਨਹੀਂ ਵੀ ਅਸੀਂ ਅੱਜ ਜਿਹੜਾ ਨਸ਼ਾ ਮਹੀਨੇ ਦੇ ਵਿੱਚ ਬੰਦ ਕਰ ਦਾਂਗੇ, ਕਿੰਨਾ ਕੁ ਨਸ਼ਾ ਕਰਦਾ?
ਬਿਲਕੁਲ ਕਿਹਾ ਸੀ, ਬਿਲਕੁਲ
ਇਹਨਾਂ ਨੇ ਕਿਹਾ ਨਹੀਂ ਕਰਪਸ਼ਨ ਬੰਦ ਹੋ ਜੂ। ਹੁਣ ਕਿਹੜੀ ਤੁਸੀਂ ਦੱਸੋ ਤਹਿਸੀਲ 'ਚ ਰਜਿਸਟਰੀ ਹੈ ਜਿਹੜੀ ਪੈਸੇ ਤੋਂ ਬਿਨਾਂ ਹੁੰਦੀ ਹੈ?
ਬਿਲਕੁਲ।
ਕਿਹੜਾ ਕੰਮ ਆ ਜਿਹੜਾ ਪੈਸੇ ਤੋਂ ਬਿਨਾਂ ਹੁੰਦਾ? ਇਹਨਾਂ ਨੇ ਕੀ ਕੀਤਾ ਹੁਣ ਤੱਕ ਪੰਜਾਬ ਲਈ ਦੱਸ ਦੇਣ, ਜਾਂ ਕਿੰਨੀ ਕੁ ਫੈਕਟਰੀ ਲਿਆਂਦੀ ਆ, ਜਾਂ ਕਿੰਨੀ ਕੁ ਐਜੂਕੇਸ਼ਨ ਦਾ ਮਿਆਰ ਉੱਚਾ ਕੀਤਾ ਵਾ, ਜਾਂ ਕਿੰਨੀ ਕੁ ਲੋਕਾਂ ਨੂੰ ਜੋਬਾਂ ਮਿਲੀਆਂ ਵਾ, ਹੈ ਨਾ ਜੀ।
ਹੂੰ ਜੀ ਜੀ। ਪਰ ਬੈਨਰਾਂ ਤੇ ਵਿਖਾਤਾ ਰੰਗਲਾ ਪੰਜਾਬ, ਇੰਨੇ ਹਜ਼ਾਰਾਂ ਬੰਦਿਆਂ ਨੂੰ ਰੁਜ਼ਗਾਰ ਦੇ ਦਿੱਤਾ, ਸਕੂਲਾਂ ਦੀ ਦਸ਼ਾ ਬਦਲਤੀ ਹੈ, ਘਰ ਘਰ 'ਚ ਮੁਹੱਲਾ ਕਲੀਨਿਕ ਖੁੱਲ੍ਹ ਗਏ ਨੇ, ਉਹ ਬੈਨਰ ਤੇ ਥਾਂ ਥਾਂ ਸੜਕਾਂ ਤੇ ਲੱਗੇ ਨੇ।
ਕਿਲੋ ਕਿਲੋਮੀਟਰ ਤੇ ਮਿਲ ਜਾਣਗੇ ਵੱਡੇ ਵੱਡੇ।
ਦੇਖੋ ਜੀ, ਬੈਨਰ ਲਾਉਣ ਦਾ ਤੇ ਕੋਈ ਵੱਡਾ ਔਖਾ ਕੰਮ ਨਹੀਂਗਾ। ਬੈਨਰ ਕੋਈ 200, 400, 500 ਦਾ ਬੈਨਰ ਲਾ ਦਿਓ, ਇਲਾਕੇ ਵਿੱਚ ਲੋਕ ਦੇਖ ਲੈਣ। ਕੀ ਬੈਨਰ ਨੇ ਲੋਕਾਂ ਦਾ ਇਲਾਜ ਕਰਨਾ ਵਾ? ਕੀ ਬੈਨਰ ਨੇ ਲੋਕਾਂ ਨੂੰ ਮੁਫਤ ਦਵਾਈ ਦੇਣੀ ਹੈ? ਕੀ ਉਹਦੇ ਬੈਨਰ ਲੱਗੇ ਨੇ ਲੋਕਾਂ ਨੂੰ ਐਜੂਕੇਸ਼ਨ ਫ੍ਰੀ ਦੇਣੀ ਹੈ? ਕੀ ਦਿੱਤਾ ਇਹਨੇ ਬੈਨਰ ਨੇ ਜੀ?
ਵੀ ਤੁਸੀਂ ਕਹਿਣਾ ਚਾਹੁੰਦੇ ਜੀ ਬੈਨਰਾਂ ਦੇ ਵਿਕਾਸ ਹੋਇਆ ਪੰਜਾਬ ਦਾ, ਉਹ ਗਰਾਊਂਡ ਤੇ ਨਹੀਂ ਹੋਇਆ?
ਬਿਲਕੁਲ ਜੀ, ਦੀਦਾ ਨਹੀਂ। ਜੇ ਸਾਨੂੰ ਦਿਖਾਉਣ, ਸਾਡੇ ਪਿੰਡਾਂ 'ਚ ਆ ਕੇ ਦਿਖਾ ਦੇਣ ਵੀ ਤੁਹਾਡੇ ਕੀ ਵਿਕਾਸ ਕੀਤਾ, ਜਾਂ ਪਹਿਲੀਆਂ ਸਰਕਾਰਾਂ ਨੂੰ ਕਿਹੜਾ ਵੱਖਰਾ ਕੰਮ ਕੀਤਾ। ਅਸੀਂ ਉਹਨਾਂ ਨੂੰ ਕੋਸਦੇ ਹਾਂ, ਮਾੜਾ ਕਹਿੰਦੇ ਹਾਂ ਵੀ ਦੂਜੀਆਂ ਸਰਕਾਰਾਂ ਨੇ ਆਹ ਕੀਤਾ, ਇਹ ਦੱਸ ਦੇਣ ਆਪਣਾ ਕਿਹੜਾ ਕੀਤਾ ਲੋ ਪਿੰਡਾਂ, ਇਹਨਾਂ ਨੂੰ ਪਿੰਡਾਂ 'ਚ ਵੰਡ ਜੋਗੇ ਨਹੀਂ ਰਹਿਣਾ ਜੀ।
ਜੀ।
ਆਉਣ ਵਾਲਾ ਸਮਾਂ ਇਹੋ ਜਿਹਾ ਹੋਊਗਾ, ਲੋਕਾਂ ਦੇ ਵਿੱਚ ਚੇਤਨਤਾ ਆਉਗੇ, ਲਿਆਵਾਂਗੇ, ਲੋਕਾਂ ਨੂੰ ਦੱਸਾਂਗੇ ਇਹ ਕੀ ਕੁਛ ਕੀਤਾ ਸਰਕਾਰ ਨੇ ਹੁਣ ਤੱਕ।
ਅਖੀਰ ਦੇ ਵਿੱਚ ਤੁਸੀਂ ਸਾਰੇ ਆਗੂ ਜਿਹੜੇ ਕੱਲ ਅਰੈਸਟ ਹੋਏ ਸੋ, ਤੁਸੀਂ ਇਕੱਠੇ ਹੋ ਕੇ ਕੋਈ ਗੱਲਬਾਤ ਕੀਤੀ ਅਗਲੀ ਕੋਈ ਰਣਨੀਤੀ?
ਨਹੀਂ ਜੀ, ਕਰਾਂਗੇ, ਹਜੇ ਅਰੈਸਟ ਕਰ ਰਹੇ ਸਾਰੇ, ਕਈ ਪ੍ਰੋਬਲਮ ਵਾ। ਹੁਣ ਇੱਕ ਦੋ ਦਿਨਾਂ 'ਚ, ਕੱਲ ਪਰਸੋਂ ਤੱਕ ਮੀਟਿੰਗ ਹੋ ਰਹੀ ਹੈ, ਸਾਰੀ ਸਲਾਹ ਮਸ਼ਵਰਾ ਕਰਾਂਗੇ ਵੀ ਅਗਲੀ ਰਣਨੀਤੀ ਕੀ ਤਿਆਰ ਕਰਨੀ।
ਧੰਨਵਾਦ ਜੀ ਫਰਾਂਸ ਸਾਹਿਬ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਜਾਣਕਾਰੀਆਂ ਦਿੱਤੀਆਂ।
ਬਹੁਤ ਬਹੁਤ ਤੁਹਾਡਾ ਵੀ ਸਰੋਤਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।